ਗਣਤੰਤਰ ਦਿਵਸ ਮੌਕੇ ਅੰਮ੍ਰਿਤਸਰ ਵਿਰਾਸਤੀ ਮਾਰਗ ਵਿਖੇ ਲੱਗੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਦੇ ਨਾਲ ਬੇਅਦਬੀ ਦੇ ਮਾਮਲੇ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਾਮਦਾਸ ਅਠਾਵਲੇ ਦੇ ਟਾਊਨ ਹਾਲ ਪੁੱਜਣ ਤੇ ਧੂਣਾ ਸਾਹਿਬ ਟਰਸਟ ਦੇ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਸਮੇਤ ਸਮਾਜ ਦੇ ਹੋਰ ਆਗੂਆਂ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਅਤੇ ਇਸ ਘਟਨਾ ਦੀ ਉੱਚ ਪੱਧਰੀ ਜਾਂਚ ਅਤੇ ਬਾਬਾ ਸਾਹਿਬ ਦੀ ਪ੍ਰਤਿਮਾ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕੀਤੀ, ਤਾਂ ਜੋ ਭਵਿੱਖ ਵਿੱਚ ਅਜਿਹੀ ਮੰਦਭਾਗੀ ਘਟਨਾ ਨਾ ਵਾਪਰ ਸਕੇ। ਅਤੇ ਉਹਨਾਂ ਕਿਹਾ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਦੀ ਸੁਰੱਖਿਆ ਦੇ ਲਈ ਕੀਤੇ ਜਾਣ ਵਾਲੇ ਇੰਤਜ਼ਾਮਾਂ ਦਾ ਸਾਰਾ ਖਰਚਾ ਟਰਸਟ ਵੱਲੋਂ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਇੱਕ ਵਾਰ ਫਿਰ ਇਸ ਘਟਨਾ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ।
ਅੱਜ ਜੋ ਮੰਤਰੀ ਆ ਰਹੇ ਆ, ਉਹਨਾਂ ਦੇ ਆਉਣ ਤੇ ਇੱਥੇ ਧੰਨਵਾਦ ਕਰਦੇ ਆ ਤੇ ਨਾਲ ਉਹ ਜਿਹੜਾ ਸਕੈਚ ਜਿਹੜਾ ਉਹ ਸਾਰੇ ਸਮਾਜ ਵੱਲੋਂ ਵੇਖਿਆ ਗਿਆ ਵਾ ਕਿ ਸਮਾਜ ਨੇ ਫੈਸਲਾ ਕੀਤਾ ਕਿ ਜੇ ਸਰਕਾਰ ਇਹਦੇ ਚਾਰ ਚੁਫੇਰੇ ਸ਼ੀਸ਼ਾ ਲਾਉਂਦੀ ਆ ਤੇ ਠੀਕ ਆ, ਨਹੀਂ ਤੇ ਸੰਤ ਸਮਾਜ ਔਰ ਸਾਡੀ ਸੰਗਤ ਜਿਹੜੀ ਉਹ ਵੱਧ ਚੜ੍ਹ ਕੇ ਸੇਵਾ ਦੇਗੀ। ਇਹਦੇ ਉੱਤੇ ਜਿਹੜਾ ਸ਼ੀਸ਼ਾ ਚਾਰ ਚੁਫੇਰੇ ਲੱਗਿਆ ਜਾਊਗਾ ਤੇ ਉਹ ਜੋ ਵੀ ਉਹ ਮੱਥਾ ਟੇਕੂਗਾ, ਉਹਦੇ ਚਰਨਾਂ ਦੇ ਵਿੱਚ ਟੇਕੂਗਾ, ਉੱਪਰ ਜਾਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ।
ਸਾਰੇ ਹੀ ਹਿੰਦੁਸਤਾਨ ਦੇ ਵਿੱਚ ਇਸ ਗੱਲ ਦਾ ਚਰਚਾ ਹੋਇਆ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਸਟੈਚੂ ਦੀ ਬੜੀ ਬੇਅਦਬੀ ਹੋਈ ਆ। ਉਹਦੇ ਵਾਸਤੇ ਸਾਡੀ ਆਵਾਜ਼ ਸੈਂਟਰ ਗੌਰਮੈਂਟ ਤੱਕ ਪਹੁੰਚੀ ਹੈ, ਜਿਹਦੇ ਚ ਮਾਨਯੋਗ ਮੋਦੀ ਸਾਹਿਬ ਨੇ ਰਾਮਦਾਸ ਜੀ ਅਠਾਵਲੇ ਜੀ ਨੂੰ ਇੱਥੇ ਸਪੈਸ਼ਲ ਤੌਰ ਤੇ ਭੇਜਿਆ, ਜਾਓ ਦੇਖ ਕੇ ਆਓ। ਅੱਜ ਉਹ ਚੰਦ ਹੀ ਮਿੰਟਾਂ ਵਿੱਚ ਇੱਥੇ ਪਹੁੰਚ ਗਏ ਆ। ਕੱਲ੍ਹ ਡੀਸੀ ਸਾਹਿਬ ਨਾਲ ਮੀਟਿੰਗ ਹੋਈ, ਸੀਪੀ ਸਾਹਿਬ ਨਾਲ ਮੀਟਿੰਗ ਹੋਈ, ਲੇਕਿਨ ਉਹਨਾਂ ਨੇ ਸਾਨੂੰ ਬਿਲਕੁਲ ਪੂਰਾ ਵਿਸ਼ਵਾਸ ਦਿਵਾਇਆ ਕਿ ਇਹਦੀ ਸੇਫਟੀ ਵਾਸਤੇ ਜੋ ਹੋਣਾ ਚਾਹੀਦਾ ਉਹ ਅਸੀਂ ਕਰਾਂਗੇ। ਉਹਦੇ ਵਿੱਚ ਪਲੈਨਿੰਗ ਇਹ ਬਣਾਈ ਗਈ, ਇਹਦੇ ਆਲੇ ਦੁਆਲੇ ਇੱਕ ਮੋਟਾ ਸ਼ੀਸ਼ਾ ਲਾਇਆ ਜਾਵੇ, ਅੱਗੇ ਤੋਂ ਪੌੜੀ ਵਾਲਾ ਸਿਸਟਮ ਬੰਦ ਕੀਤਾ ਜਾਵੇਗਾ, ਥੱਲੇ ਸਪੇਸ ਬਣ ਜਾਊਗੀ, ਇਹਨੂੰ ਖੂਬਸੂਰਤ ਬਣਾਵਾਂਗੇ, ਲਾਈਟਿੰਗ ਹੋ ਜਾਏਗੀ ਤੇ ਜਿਹੜਾ ਵੀ ਨਮਸਕਾਰ ਕਰੇਗਾ ਨੀਚੇ ਤੋਂ ਕਰੇਗਾ, ਉੱਤੇ ਪੌੜੀ ਲਾ ਕੇ ਚੜ੍ਹਨ ਵਾਲਾ ਸਿਸਟਮ ਬਿਲਕੁਲ ਬੰਦ ਹੋਵੇਗਾ। ਪੰਦਰਾਂ ਅਗਸਤ ਤੇ ਛੱਬੀ ਜਨਵਰੀ ਵਾਲੇ ਦਿਨ ਇੱਥੇ ਝੰਡਾ ਚੜ੍ਹਾਇਆ ਜਾਵੇਗਾ ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਸੰਤ ਸਮਾਜ ਵੱਲੋਂ। ਸੰਤ ਸਮਾਜ ਇਹਦੀ ਦੇਖ ਰੇਖ ਦੇ ਵਿੱਚ ਕੋਈ ਕਮੀ ਨਹੀਂ ਛੱਡੇਗਾ। ਹੁਣ ਵੀ ਸੰਤਾਂ ਨੇ ਕਿਹਾ ਵਾ, ਜੇ ਤੇ ਸਰਕਾਰ ਸਾਡੀ ਮਰਜ਼ੀ ਮੁਤਾਬਕ ਇਸ ਨੂੰ ਬਣਾ ਦੇਵੇ, ਜੇਕਰ ਕੋਈ ਕਮੀ ਪੇਸ਼ੀ ਹੋਈ, ਸੰਤ ਸਮਾਜ ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਜਿੰਨੇ ਪੈਸੇ ਵੀ ਲੱਗਣ, ਪੰਜ ਲੱਖ ਲੱਗੇ ਜਾਂ ਦਸ ਲੱਖ ਲੱਗੇ, ਉਹ ਲਾਉਣ ਦੇ ਵਾਸਤੇ ਬਿਲਕੁਲ ਐਗਰੀ ਆ, ਤਿਆਰ ਆ। ਅਸੀਂ ਇਹਨੂੰ ਖੂਬਸੂਰਤ ਬਣਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡਾਂਗੇ, ਕਿਉਂਕਿ ਸਰਕਾਰ ਵੀ ਨਾਲ ਹੈ। ਇਹ ਉਹ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ। ਕੌਂਸਲਰ ਲਾ ਕੇ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ, ਰਾਸ਼ਟਰਪਤੀ ਵੀ ਇਸੇ ਸੰਵਿਧਾਨ ਦੀ ਸਹੁੰ ਖਾ ਕੇ ਗਾਂਹ ਦੇਸ਼ ਨੂੰ ਚਲਾਉਂਦਾ ਹੈ। ਲੇਕਿਨ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਵੱਡੀ ਗੱਲ ਹੈ, ਲੇਕਿਨ ਜਿਸ ਵੀ ਕਿਰਤਕਾਂ ਨੇ ਜੋ ਇਹ ਕੀਤਾ ਬਹੁਤ ਨਿੰਦਣਯੋਗ ਹੈ।